ਜੀ ਵਾਲਮੀਕੀ ਸਮਾਜ ਵੱਲੋਂ ਰਵਿਦਾ ਮਹਾਰਾਜ ਜੀ ਸਮਾਜ ਵੱਲੋਂ ਜਿੰਨੇ ਵੀ ਢੜੇ ਬੰਦਿਆ ਸਾਰੀਆਂ ਇਕੱਠ ਹੋ ਗਏ ਜੋ ਬਾਬਾ ਸਾਹਿਬ ਬੇਦਕਰ ਦਾ ਅੰਮ੍ਰਿਤਸਰ ਦੇ ਵਿੱਚ ਗਲੇਰੇ ਦੇ ਵਿੱਚ ਸਫਰ ਹਰਮੰਦਰ ਸਾਹਿਬ ਦੇ ਨੇੜੇ ਠੀਕ ਜੋ ਘਟਨਾ ਹੋਈ ਆ ਉਹਦੀ ਨਿੰਦਣਯੋਗ ਜੋ ਵੀ ਉਹ ਬੰਦੇ ਨੇ ਕੀਤਾ ਵਾ ਨਾ ਉਹਦੇ ਮਗਰ ਏਜੰਸੀਆਂ ਦਾ ਹੱਥ ਆ ਜਾਂ ਸਰਕਾਰਾਂ ਦਾ ਹੱਥ ਆ ਉਹ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਅਹੀਂ ਉਹਦੇ ਵਾਸਤੇ ਇਹ ਕਰਦੇ ਚਾਹੁੰਦੇ ਆ ਵੀ ਉਹ ਬੰਦੇ ਨੂੰ ਖਾੜ ਤੇ ਲਿਆਵਾ ਮਗਰ ਜਿਹੜੀਆਂ ਸਰਕਾਰਾਂ ਦੇ ਹੱਥਿਆਂ ਨਾਲ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਤਹਿਤ ਕਰ ਪਹੁੰਚ ਕੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਰੋਸ ਪ੍ਰਦਰਸ਼ਨ ਅੱਜ ਅਸੀਂ ਸ਼੍ਰੀ ਭੀਮਰਾਓ ਮੇਦਕਰ ਜੀ ਦੇ ਅਮਰਸਰ ਦੇ ਵਿੱਚ ਹੋਏ ਬੁੱਤ ਦੀ ਬੇਅਦਬੀ ਦੇ ਸਬੰਧ ਵਿੱਚ ਕਰ ਰਹੇ ਹਾਂ ਕਿਉਂਕਿ ਇਹ ਜਿਹੜਾ ਸੰਵਿਧਾਨ ਨਿਰਮਾਤਾ ਨੇ ਉਹਨਾਂ ਨੇ ਹੀ ਸੰਵਿਧਾਨ ਦੇ ਚੱਲ ਕੇ ਜੇ ਅੱਜ ਆਪਾਂ ਬੋਲ ਰਹੇ ਹਾਂ ਸਾਨੂੰ ਆਜ਼ਾਦੀ ਮਿਲੀ ਆ ਅਸੀਂ ਉਸ ਸੰਵਿਧਾਨ ਦੇ ਤਹਿਤ ਵੀ ਬੋਲ ਸਕਦੇ ਹਾਂ ਆਪਣੇ ਵਿਚਾਰ ਰੱਖ ਸਕਦੇ ਹਾਂ ਪਰ ਕੁਝ ਰਾਜਨੀਤਿਕ ਪਾਰਟੀਆਂ ਜਿਹੜੀਆਂ ਆ ਉਹ ਉਹਦਾ ਦੁਰਪਯੋਗ ਕਰਕੇ ਸੰਵਿਧਾਨ ਨੂੰ ਵੀ ਬਦਲਣਾ ਚਾਹੁੰਦੀਆਂ ਤਾਕਤ ਦਾ ਤੇ ਜਿਹੜੇ ਸਾਡੇ ਸਮਾਜਿਕ ਸਾਂਝ ਆ ਉਹਨੂੰ ਵੀ ਤੋੜਨਾ ਚਾਹੁੰਦੀਆਂ ਤੇ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਆਂ ਅਸੀਂ ਵੀਮਰਾਓ ਉਮੇਦਕਰ ਜੀ ਦੇ ਨਾਲ ਹਾਂ ਤੇ ਨਾਲ ਹਾਂ ਅੱਗੇ ਵੀ ਰਵਾਂਗੇ ਜੈ ਹਿੰਦ ਜੀ ਵਾਲਮੀਕੀ ਸਮਾਜ ਵੱਲੋਂ ਰਵੀਦਾਬ ਮਹਾਰਾਜ ਜੀ ਸਮਾਜ ਵੱਲੋਂ ਚੰਨੇ ਵੀ ਢੜੇ ਬੰਦਿਆ ਸਾਰੀਆਂ ਇਕੱਠ ਹੋ ਗਏ ਜੋ ਬਾਬਾ ਸ਼ਾਮ ਬੇਦਕਰ ਦਾ ਅੰਮ੍ਰਿਤਸਰ ਦੇ ਵਿੱਚ ਗਲੇਰੇ ਦੇ ਵਿੱਚ ਹਰਮੰਦਰ ਸਾਹਿਬ ਦੇ ਨੇ ਠੀਕ ਜੋ ਘਟਨਾ ਹੋਈ ਆ ਉਹਦੀ ਨਿੰਦਣਯੋਗ ਜੋ ਵੀ ਉਹ ਬੰਦੇ ਨੇ ਕੀਤਾ ਵਾ ਨਾ ਉਹਦੇ ਮਗਰ ਏਜੰਸੀਆਂ ਦਾ ਹੱਥ ਆ ਜਾਂ ਸਰਕਾਰਾਂ ਦਾ ਹੱਥ ਆ ਉਹ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਅਹੀ ਉਰੇ ਵਾਸਤੇ ਇਹ ਕਰਦੇ ਚਾਹੁੰਦੇ ਆ ਕਿ ਉਹ ਬੰਦੇ ਨੂੰ ਫੜ ਤੇ ਲਿਆ ਵਾ ਮਗਰ ਜਿਹੜੀ ਆ ਸਰਕਾਰਾਂ ਦੇ ਹੱਥਿਆਂ ਨਾਲ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਤਹਿਤ ਕਰ ਪਹੁੰਚ ਕੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਅੱਜ ਅਸੀਂ ਸ਼੍ਰੀ ਭੀਮਰਾਓ ਉਮੀਦਵਾਰ ਜੀ ਦੇ ਅੰਮ੍ਰਿਤਸਰ ਦੇ ਵਿੱਚ ਹੋਏ ਬੁੱਤ ਦੀ ਬੇਅਦਬੀ ਦੇ ਸਬੰਧ ਵਿੱਚ ਕਰ ਰਹੇ ਹਾਂ ਕਿਉਂਕਿ ਇਹ ਜਿਹੜਾ ਸੰਵਿਧਾਨ ਨਿਰਮਾਤਾ ਨੇ ਉਹਨਾਂ ਨੇ ਹੀ ਸੰਵਿਧਾਨ ਦੇ ਚੱਲ ਕੇ ਜੇ ਅੱਜ ਆਪਾਂ ਬੋਲ ਰਹੇ ਹਾਂ ਸਾਨੂੰ ਆਜ਼ਾਦੀ ਮਿਲੀ ਆ ਅਸੀਂ ਉਸ ਸੰਵਿਧਾਨ ਦੇ ਤਹਿਤ ਹੀ ਬੋਲ ਸਕਦੇ ਹਾਂ ਆਪਣੀ ਵਿਚਾਰ ਰੱਖ ਸਕਦੇ ਹਾਂ ਪਰ ਕੁਝ ਰਾਜਨੀਤਿਕ ਪਾਰਟੀਆਂ ਜਿਹੜੀਆਂ ਆ ਉਹ ਉਹਦਾ ਦੁਰਪਯੋਗ ਕਰਕੇ ਸੰਵਿਧਾਨ ਨੂੰ ਵੀ ਬਦਲਣਾ ਚਾਹੁੰਦੀਆਂ ਤਾਕਤਾਂ ਤੇ ਜਿਹੜੇ ਸਾਡੇ ਸਮਾਜਿਕ ਸਾਂਝ ਹੈ ਉਹਨੂੰ ਵੀ ਤੋੜਨਾ ਚਾਹੁੰਦੀਆਂ ਤੇ ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਅਸੀਂ ਬੀਮਰਾਓ ਉਮੇਦਕਰ ਜੀ ਦੇ ਨਾਲ ਹਾਂ ਤੇ ਨਾਲ ਹਾਂ ਅੱਗੇ ਵੀ ਰਵਾਂਗੇ ਜੈ ਹਿੰਦ